ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕਿਊਬਿਕ ਦੇ ਵਿੱਚ ਬਰਫੀਲੇ ਤੂਫਾਨ ਨੇ ਮਚਾਇਆ ਕਹਿਰ, ਲੱਖਾਂ ਘਰਾਂ ਦੀ ਬਿਜਲੀ ਹੋਈ ਗੁੱਲ। ਬਜਟ ਤੋਂ ਪਹਿਲਾਂ ਘੋਸ਼ਣਾਵਾਂ ਕਰਨ 'ਚ ਰੁੱਝੇ PM Trudeau, rental protection fund ਲਈ 1.5 ਬਿਲੀਅਨ ਡਾਲਰ ਦੇਣ ਦਾ ਐਲਾਨ। ਸੂਬੇ 'ਚ ਹਵਾਈ ਅੱਡੇ ਬਣਾਉਣ ਤੇ ਕੰਮ ਸ਼ੁਰੂ ਕਰ ਰਹੀ ਅਲਬਰਟਾ ਸਰਕਾਰ, ਮੰਤਰੀ ਡੇਵਿਨ ਡ੍ਰੇਸ਼ਨ ਨੇ ਦਿੱਤੀ ਜਾਣਕਾਰੀ। ਸਿੱਖਿਆ ਮੰਤਰੀ ਸਟੇਫਨ ਲੇਚੇ ਨੇ ਕੀਤੀ ਘੋਸ਼ਣਾ, 60 ਸਕੂਲਾਂ ਦੇ ਨਿਰਮਾਣ ਤੇ ਵਿਸਥਾਰ ਲਈ ਦਿੱਤਾ ਜਾ ਰਿਹਾ ਨਿਵੇਸ਼। ਤੇ ਹੁਣ ਖਬਰਾਂ ਵਿਸਥਾਰ ਨਾਲ। ਕਿਊਬਿਕ ਵਿੱਚ ਆਏ ਬਰਫੀਲੇ ਤੂਫਾਨ ਦੇ ਕਾਰਨ ਸੂਬੇ ਵਿੱਚ ਲੱਖਾਂ ਘਰਾਂ ਦੀ ਬਿਜਲੀ ਗੁੱਲ ਹੋ ਗਈ ਏ। ਸੜਕਾਂ, ਕਾਰਾਂ, ਘਰਾਂ ਤੇ ਦਰਖਤਾਂ ਤੇ ਮੋਟੀ-ਮੋਟੀ ਬਰਫ਼ ਦੀ ਪਰਤ ਜੰਮ ਗਈ ਏ, ਜਿਸ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋਇਆ ਹੈ। ਇਸ ਕਾਰਨ ਬਿਜਲੀ ਦੀਆਂ ਤਾਰਾਂ ਦਾ ਵੀ ਨੁਕਸਾਨ ਹੋਇਆ ਹੈ। ਕਈ ਥਾਵਾਂ ਤੇ ਦਰਖਤ ਡਿੱਗ ਚੁੱਕੇ ਨੇ। ਹਜ਼ਾਰਾਂ ਲੱਖਾਂ ਗਾਹਕ ਕਈ ਦਿਨਾਂ ਤੋਂ ਘੁੱਪ ਹਨੇਰੇ ਵਿੱਚ ਰਹਿਣ ਲਈ ਮਜਬੂਰ ਹੋ ਗਏ ਨੇ। ਹਾਲਾਂਕਿ ਹਾਈਡਰੋ ਕਿਊਬੈਕ ਵੱਲੋਂ ਅੱਜ ਬਿਜਲੀ ਬਹਾਲ ਕਰਨ ਦੀ ਉਮੀਦ ਦਿੱਤੀ ਗਈ ਹੈ। ਭਾਰੀ ਬਰਫ਼ਬਾਰੀ ਦੇ ਕਾਰਨ ਲੋਕ ਹਨੇਰੇ ਦੇ ਵਿੱਚ ਰਹਿਣ ਲਈ ਮਜਬੂਰ ਹੋ ਗਏ ਨੇ। ਹਾਈਡਰੋ ਕਿਊਬੈਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਟੀਮਾਂ 2 ਲੱਖ ਤੋਂ ਵੱਧ ਗਾਹਕਾਂ ਨੂੰ ਬਿਜਲੀ ਦੇਣ ਵਾਸਤੇ ਸਖਤ ਮਿਹਨਤ ਕਰ ਰਹੀਆਂ ਨੇ। 2 ਲੱਖ ਤੋਂ ਵੱਧ ਲੋਕ ਅਜਿਹੇ ਨੇ ਜਿਨ੍ਹਾਂ ਦੇ ਘਰ ਦੀ ਬਿਜਲੀ ਬਹਾਲ ਕੀਤੀ ਜਾਵੇਗੀ, ਕਿਉਂਕਿ ਬਸੰਤ ਦੀ ਰੁੱਤ ਵਿੱਚ ਆਏ ਇਸ ਤੂਫਾਨ ਨੇ ਕਿਊਬੈਕ ਦੇ ਵਿੱਚ ਭਾਰੀ ਬਰਫ਼ਬਾਰੀ ਕੀਤੀ ਹੈ। ਹਾਈਡਰੋ ਕਿਊਬੈਕ ਦੇ ਬੁਲਾਰੇ ਨੇ ਕਿਹਾ ਹੈ ਕਿ ਬੁੱਧਵਾਰ ਸ਼ਾਮ ਤੋਂ ਤਕਰੀਬਨ 6 ਲੱਖ ਗਾਹਕ ਨੇ ਜੋ ਇੱਕ ਤੋਂ ਦੂਜੀ ਥਾਂ ਤੇ ਪ੍ਰਭਾਵਿਤ ਹੋ ਰਹੇ ਨੇ। ਤੇਜ਼ ਹਵਾਵਾਂ ਚੱਲਣ ਦੇ ਨਾਲ ਦਰਖਤਾਂ ਦੀਆਂ ਟਾਹਣੀਆਂ ਤੇ ਬਰਫ਼ ਜਮ੍ਹਾਂ ਹੋ ਗਈ ਸੀ ਅਤੇ ਉਸ ਤੋਂ ਬਾਅਦ ਬਿਜਲੀ ਦੀਆਂ ਲਾਈਨਾਂ ਨਾਲ ਇਹ ਟਕਰਾ ਗਈ। ਤੇਜ਼ ਹਵਾਵਾਂ ਚੱਲੀਆਂ, ਜਿਸ ਕਾਰਨ ਕੁਝ ਦਰਖਤ ਡਿੱਗ ਗਏ ਅਤੇ ਬਿਜਲੀ ਦਾ ਨੁਕਸਾਨ ਹੋਇਆ। ਬੀਤੀ ਦੁਪਹਿਰ ਤੱਕ ਹਾਈਡਰੋ ਕਿਊਬੈਕ ਨੇ 1304 ਆਊਟੇਜਾਂ ਨੂੰ ਲੌਗ ਕੀਤਾ ਸੀ, ਜਿਸ ਨਾਲ ਸੂਬੇ ਭਰ ਵਿੱਚ 1,26,355 ਗਾਹਕ ਪ੍ਰਭਾਵਿਤ ਹੋਏ ਸਨ। ਬੁਲਾਰੇ ਦਾ ਕਹਿਣਾ ਹੈ ਕਿ ਉਹ ਜਲਦੀ ਤੋਂ ਜਲਦੀ ਬਿਜਲੀ ਵਾਪਸ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹ ਉਮੀਦ ਲਗਾਈ ਜਾ ਰਹੀ ਹੈ ਕਿ ਅੱਜ ਯਾਨੀ ਕਿ ਸ਼ੁੱਕਰਵਾਰ ਤੱਕ ਬਿਜਲੀ ਬਹਾਲ ਕੀਤੀ ਜਾ ਸਕਦੀ ਹੈ, ਜਿਸ ਵਾਸਤੇ ਲੋਕਾਂ ਨੂੰ ਇੰਤਜ਼ਾਰ ਕਰਨ ਵਾਸਤੇ ਕਿਹਾ ਗਿਆ ਹੈ। ਸਭ ਤੋਂ ਵੱਧ ਪ੍ਰਭਾਵਿਤ ਖੇਤਰ ਹੈ ਲੋਰੈਂਟੀਅਨ ਦਾ, ਜਿੱਥੇ 50,000 ਤੋਂ ਵੱਧ ਲੋਕ ਬਿਨਾਂ ਬਿਜਲੀ ਤੋਂ ਰਹਿ ਰਹੇ ਨੇ। ਫਿਰ ਇਸ ਤੋਂ ਬਾਅਦ ਮੌਂਟਰੀਅਲ ਦੇ ਵਿੱਚ 13,000 ਅਤੇ ਮੌਂਟਰੇਗੀ ਦੇ ਵਿੱਚ 17,000 ਲੋਕਾਂ ਦੇ ਘਰ ਦੀ ਬਿਜਲੀ ਗੁੱਲ ਹੋਈ ਪਈ ਹੈ। ਆਊਟੋਇਸ, ਲਾਵਲ, ਲਾਨੋਡੀਅਰ ਅਤੇ ਪੂਰਬੀ ਟਾਊਨਸ਼ਿਪਾਂ ਵਿੱਚ ਵੀ ਹਜ਼ਾਰਾਂ ਲੋਕ ਬਿਜਲੀ ਤੋਂ ਬਿਨਾਂ ਜੀਵਨ ਬਤੀਤ ਕਰ ਰਹੇ ਨੇ। ਬੁਲਾਰੇ ਨੇ ਲੋਕਾਂ ਨੂੰ ਬਿਜਲੀ ਦੀਆਂ ਡਿੱਗੀਆਂ ਹੋਈਆਂ ਲਾਈਨਾਂ ਅਤੇ ਖੰਭਿਆਂ ਤੋਂ ਲਗਭਗ 10 ਮੀਟਰ ਦੀ ਸੁਰੱਖਿਅਤ ਦੂਰੀ ਬਣਾ ਕੇ ਰੱਖਣ ਵਾਸਤੇ ਕਿਹਾ ਹੈ, ਤਾਂ ਜੋ ਕੋਈ ਵੀ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਕੀਤਾ ਜਾ ਸਕੇ। ਇਸ ਦੇ ਨਾਲ ਹੀ ਕੁਝ ਸਕੂਲ ਬੋਰਡਾਂ ਦੀ ਬਿਜਲੀ ਵੀ ਕੱਟ ਦਿੱਤੀ ਗਈ ਹੈ, ਜਿਸ ਕਾਰਨ ਕੁਝ ਸਕੂਲ ਵੀ ਬੰਦ ਨੇ। ਇਹਨਾਂ ਦੇ ਵਿੱਚ ਫ੍ਰੈਂਚ ਭਾਸ਼ਾ ਦੇ ਨਾਲ ਸੰਬੰਧਿਤ ਸਕੂਲ ਵੀ ਸ਼ਾਮਿਲ ਕੀਤੇ ਗਏ ਨੇ।
Montreal ਸ਼ਹਿਰ ਦੇ ਬੁਲਾਰੇ ਦਾ ਕਹਿਣਾ ਹੈ ਕਿ ਬਰਫ਼ ਹਟਾਉਣ ਵਾਲੇ ਆਪਰੇਟਰ ਸੜਕਾਂ ਨੂੰ ਸਾਫ਼ ਕਰਨ ਲਈ ਰਾਤ ਅਤੇ ਬੀਤੇ ਦਿਨ ਵੀ ਕੰਮ ਕਰ ਰਹੇ ਸਨ, ਪਰ ਜਿਵੇਂ ਹੀ ਬਹੁਤ ਸਾਰੇ ਵਾਹਨ ਚਾਲਕਾਂ ਨੇ ਪਹਿਲਾਂ ਹੀ ਆਪਣੇ ਬਰਫ਼ ਦੇ ਟਾਇਰ ਹਟਾ ਦਿੱਤੇ, ਉਹ ਲੋਕਾਂ ਨੂੰ ਜਨਤਕ ਆਵਾਜਾਈ ਲੈਣ ਵਾਸਤੇ ਜਾਂ ਫਿਰ ਘਰ ਵਿੱਚ ਹੀ ਰਹਿਣ ਵਾਸਤੇ ਅਪੀਲ ਕਰ ਰਹੇ ਨੇ। ਬੁਲਾਰੇ ਦਾ ਕਹਿਣਾ ਹੈ ਕਿ ਜੇ ਤੁਸੀਂ ਘਰ ਤੋਂ ਬਾਹਰ ਨਿਕਲਣਾ ਚਾਹੁੰਦੇ ਹੋ ਤਾਂ ਫਿਰ ਤੁਹਾਨੂੰ ਜਨਤਕ ਆਵਾਜਾਈ ਯਾਨੀ ਕਿ ਪਬਲਿਕ ਟ੍ਰਾਂਜ਼ਿਟ ਦੀ ਵਰਤੋਂ ਕਰਨੀ ਚਾਹੀਦੀ ਹੈ। ਜੇ ਕੋਈ ਕੰਮ ਜ਼ਰੂਰੀ ਨਹੀਂ ਤਾਂ ਕੇਵਲ ਘਰ ਦੇ ਵਿੱਚ ਹੀ ਰਿਹਾ ਜਾਵੇ। ECCC ਚੇਤਾਵਨੀ ਦੇ ਰਿਹਾ ਹੈ ਕਿ ਤੇਜ਼ੀ ਨਾਲ ਇਕੱਠੀ ਹੋ ਰਹੀ ਬਰਫ਼ ਕੁਝ ਸਥਾਨਾਂ ਵਿੱਚ ਯਾਤਰਾ ਨੂੰ ਮੁਸ਼ਕਲ ਬਣਾ ਸਕਦੀ ਹੈ। ਅਜਿਹੇ ਦੇ ਵਿੱਚ ਵਿਜ਼ਿਬਿਲਟੀ ਘਟ ਸਕਦੀ ਹੈ ਜਾਂ ਫਿਰ ਜ਼ੀਰੋ ਵੀ ਹੋ ਸਕਦੀ ਹੈ। ਲੋਕਾਂ ਨੂੰ ਸੁਰੱਖਿਅਤ ਰਹਿਣ ਦੀ ਚੇਤਾਵਨੀ ਦਿੱਤੀ ਗਈ ਹੈ। ਦੱਸਿਆ ਜਾਂਦਾ ਹੈ ਕਿ ਖਰਾਬ ਮੌਸਮ ਦੇ ਚੱਲਦਿਆਂ ਬਹੁਤ ਥਾਵਾਂ ਤੇ ਬਰਫ਼ ਜੰਮੀ ਹੋਈ ਹੈ। ਗੱਡੀਆਂ, ਦਰਖਤਾਂ, ਘਰਾਂ ਦੇ ਨਾਲ-ਨਾਲ ਕਈ ਥਾਵਾਂ ਤੇ ਬਰਫ਼ ਪੂਰੀ ਤਰ੍ਹਾਂ ਜੰਮ ਚੁੱਕੀ ਹੈ ਤੇ ਬਰਫ਼ਾਂ ਦੇ ਲੇਅ ਚੜ੍ਹ ਚੁੱਕੇ ਨੇ, ਜਿਸ ਕਾਰਨ ਲੋਕਾਂ ਨੂੰ ਗਰਮ ਥਾਵਾਂ ਤੇ ਵੀ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦੇਸ਼ ਭਰ ਵਿੱਚ ਆਪਣੀਆਂ ਪ੍ਰੀ ਬਜਟ ਘੋਸ਼ਣਾਵਾਂ ਕਰਨੀਆਂ ਸ਼ੁਰੂ ਕੀਤੀਆਂ ਹੋਈਆਂ ਨੇ, ਜਿਸ ਸੰਬੰਧੀ ਇੱਕ ਨਵੀਂ ਘੋਸ਼ਣਾ ਕੀਤੀ ਗਈ। ਫੈਡਰਲ ਸਰਕਾਰ ਇੱਕ 1.5 billion dollar rental protection fund launch ਕਰੇਗੀ, ਜਿਸ ਦਾ ਉਦੇਸ਼ ਗੈਰ ਮੁਨਾਫਾ ਸੰਸਥਾਵਾਂ ਤੇ ਹੋਰ ਭਾਈਵਾਲਾਂ ਨੂੰ ਰੈਂਟਲ ਯੂਨਿਟਸ ਪ੍ਰਾਪਤ ਕਰਨ ਅਤੇ ਕਿਰਾਏ ਦੀਆਂ ਕੀਮਤਾਂ ਨੂੰ ਸੁਰੱਖਿਅਤ ਰੱਖਣ ਵਿੱਚ ਮਦਦ ਕਰਨਾ ਹੈ। ਫੰਡ 1 ਬਿਲੀਅਨ ਡਾਲਰ ਦਾ ਕਰਜ਼ਾ ਤੇ 470 ਮਿਲੀਅਨ ਡਾਲਰ ਦਾ ਯੋਗਦਾਨ ਪ੍ਰਦਾਨ ਕਰੇਗਾ। ਨਵਾਂ ਕੈਨੇਡਾ ਰੈਂਟਲ ਪ੍ਰੋਟੈਕਸ਼ਨ ਫੰਡ 16 ਅਪ੍ਰੈਲ ਦੇ ਫੈਡਰਲ ਬਜਟ ਦਾ ਹਿੱਸਾ ਹੋਵੇਗਾ, ਜਿਸ ਨੂੰ ਪ੍ਰਧਾਨ ਮੰਤਰੀ ਟਰੂਡੋ ਦੇ ਲਿਬਰਲ ਪਹਿਲਾਂ ਹੀ ਨੌਜਵਾਨ ਵੋਟਰਾਂ ਦਾ ਦਿਲ ਜਿੱਤਣ ਲਈ ਲੰਬੇ ਸਮੇਂ ਦੀ ਖੇਡ ਦੇ ਹਿੱਸੇ ਵਜੋਂ ਹਮਲਾਵਰ ਢੰਗ ਦੇ ਨਾਲ ਉਤਸ਼ਾਹਿਤ ਕਰ ਰਹੇ ਨੇ। ਫੰਡ 1 ਬਿਲੀਅਨ ਡਾਲਰ ਕਰਜ਼ੇ ਅਤੇ 470 ਮਿਲੀਅਨ ਡਾਲਰ ਗੈਰ ਮੁਨਾਫਾ ਅਤੇ ਹੋਰ ਭਾਈਵਾਲਾਂ ਨੂੰ ਕਿਫਾਇਤੀ ਕਿਰਾਏ ਦੀਆਂ ਇਕਾਈਆਂ ਪ੍ਰਾਪਤ ਕਰਨ ਵਿੱਚ ਮਦਦ ਕਰਨ ਲਈ ਯੋਗਦਾਨ ਵਿੱਚ ਪ੍ਰਦਾਨ ਕਰੇਗਾ। ਹਾਊਸਿੰਗ ਪਾਲਿਸੀ ਤੇ ਨਵਾਂ ਸਿਆਸੀ ਫੋਕਸ ਆਇਆ ਹੈ, ਕਿਉਂਕਿ ਮਾਹਰ ਚੇਤਾਵਨੀ ਦੇ ਰਹੇ ਨੇ ਕਿ ਘਰ ਦੇ ਨਿਰਮਾਣ ਨੂੰ ਉਤਸ਼ਾਹਿਤ ਕਰਨ ਅਤੇ ਸਪਲਾਈ ਅਤੇ ਮੰਗ ਵਿਚਕਾਰ ਪਾੜੇ ਨੂੰ ਬੰਦ ਕਰਨ ਵਿੱਚ ਮਦਦ ਕਰਨ ਲਈ ਮਹੱਤਵਪੂਰਨ ਸਰਕਾਰੀ ਕਾਰਵਾਈ ਦੀ ਲੋੜ ਹੈ।
Now, this place is run by a nonprofit called the Winnipeg Housing Rehabilitation Corporation. And we need more affordable housing buildings just like this one right across the country. Unfortunately, too many of those places are under constant threat of being demolished to build condos or sold to speculators and large corporations that will increase rents at turnover. People are being priced out of their communities, and that's not okay. So we have to help nonprofits and community partners acquire units and preserve rents at a stable level. That's why we're here to announce the $1.5 billion Canada Rental Protection Fund. The Canada Rental Protection Fund will aim to mobilize investments and financing from the charitable sector, private sector, and other orders of government in order to maximize the ability to acquire and protect affordable housing.
A good proof of concept for this initiative is the BC Rental Protection Fund in British Columbia. They recognize that for every new affordable rental home that is built in their province, four more are lost to investors, to conversions, to demolition, and to rent increases. And this is happening in communities right across the country, which is why the federal government is acting.
ਇਸ ਮੌਕੇ ਪੱਤਰਕਾਰਾਂ ਦੇ ਵੱਲੋਂ ਪ੍ਰਧਾਨ ਮੰਤਰੀ ਟਰੂਡੋ ਤੋਂ ਸਵਾਲ ਪੁੱਛੇ ਗਏ ਕਿ ਕੀ ਆਗਾਮੀ ਬਜਟ ਦੇ ਵਿੱਚ ਟੈਕਸ ਦੇ ਵਿੱਚ ਵਾਧਾ ਜਾਂ ਫਿਰ ਕਟੌਤੀ ਕੀਤੀ ਜਾ ਰਹੀ ਹੈ, ਤਾਂ ਇਸ ਨੂੰ ਲੈ ਕੇ ਉਹਨਾਂ ਦਾ ਕੀ ਜਵਾਬ ਸੀ, ਆਓ ਸੁਣਦੇ ਹਾਂ।
We've made it very clear from the very minute we got elected back in 2015 that we were going to support the middle class and people working hard to join it, which is why one of the very first things we did was raise taxes on the wealthiest 1% and lower them for the middle class. We're going to continue to focus on affordability. We're going to continue to focus on putting money in the pockets of Canadians. There are no plans to raise taxes on the middle class. We are focused on delivering the investments, the supports, the housing, the child care, the National School Food Program, and the jobs in a growing, clean economy that this country needs.
ਲਿਬਰਲਾਂ ਦਾ ਕਹਿਣਾ ਹੈ ਕਿ ਪ੍ਰੋਵਿੰਸਾਂ ਅਤੇ ਟੈਰੀਟਰੀਜ਼ ਲਈ ਫੰਡਿੰਗ ਸ਼ਰਤਾਂ ਤੇ ਲਾਗੂ ਕੀਤੀ ਜਾਵੇਗੀ, ਜਿਸ ਵਿੱਚ ਹਾਲ ਹੀ ਵਿੱਚ ਘੋਸ਼ਿਤ ਕਿਰਾਏਦਾਰਾਂ ਦੇ ਅਧਿਕਾਰਾਂ ਦੇ ਬਿੱਲ ਨੂੰ ਅਪਣਾਉਣ ਅਤੇ ਮਿਊਨਿਸਪੈਲਿਟੀਆਂ ਵਿੱਚ ਰਿਹਾਇਸ਼ੀ ਜ਼ਮੀਨ ਤੇ ਚਾਰ ਪਲੈਕਸ ਬਣਾਉਣ ਦੀ ਆਗਿਆ ਦੇਣਾ ਵੀ ਸ਼ਾਮਿਲ ਹੈ। ਦੱਸ ਦਈਏ ਕਿ Ontario, ਸਸਕੇਚੁਆਨ ਅਤੇ ਅਲਬਰਟਾ ਸਮੇਤ ਕਈ ਪ੍ਰਾਂਤਾਂ ਦੇ ਪ੍ਰੀਮੀਅਰਾਂ ਨੇ ਸੂਬਾਈ ਅਧਿਕਾਰ ਖੇਤਰ ਵਿੱਚ ਜਾਣ ਲਈ ਸੰਘੀ ਸਰਕਾਰ ਦੀ ਨਿੰਦਾ ਕੀਤੀ ਹੈ। ਸੂਬੇ ਵਿੱਚ ਹੋਰ ਹਵਾਈ ਅੱਡੇ ਬਣਾਉਣ ਲਈ ਸਰਕਾਰ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਆਵਾਜਾਈ ਅਤੇ ਆਰਥਿਕ ਗਲਿਆਰਿਆਂ ਦੇ ਮੰਤਰੀ ਡੇਵਿਡ ਡ੍ਰਿਸ਼ਨ ਨੇ ਖੇਤਰੀ ਹਵਾਈ ਅੱਡਿਆਂ ਨੂੰ ਸਮਰਥਨ ਦੇਣ ਲਈ ਫੰਡ ਦੇਣ ਦਾ ਐਲਾਨ ਕੀਤਾ। ਅਲਬਰਟਾ ਦੀ ਸਰਕਾਰ ਸੂਬੇ ਭਰ ਵਿੱਚ ਖੇਤਰੀ ਹਵਾਈ ਅੱਡਿਆਂ ਦੇ ਵਿਕਾਸ ਵਿੱਚ ਸਹਾਇਤਾ ਕਰਨ ਲਈ 1.13 ਮਿਲੀਅਨ ਡਾਲਰ ਦਾ ਨਿਵੇਸ਼ ਕਰ ਰਹੀ ਹੈ। ਇਸ ਨਾਲ ਅੰਤਰਰਾਸ਼ਟਰੀ ਉਡਾਨਾਂ ਦੇ ਵਧਣ ਦੀ ਵੀ ਉਮੀਦ ਕੀਤੀ ਜਾ ਰਹੀ ਹੈ। ਅਲਬਰਟਾ ਦੇ ਖੇਤਰੀ ਹਵਾਈ ਅੱਡੇ ਲੋਕਾਂ ਨੂੰ ਜੋੜਦੇ ਨੇ, ਨੌਕਰੀਆਂ ਪੈਦਾ ਕਰਦੇ ਨੇ ਤੇ ਸਥਾਨਕ ਕਾਰੋਬਾਰਾਂ ਨੂੰ ਨਵੇਂ ਬਾਜ਼ਾਰਾਂ ਤੱਕ ਪਹੁੰਚਣ ਵਿੱਚ ਮਦਦ ਕਰਦੇ ਨੇ। ਇਹ ਨਿਵੇਸ਼ ਪ੍ਰਾਂਤ ਦੇ ਖੇਤਰੀ ਹਵਾਈ ਅੱਡੇ ਦੇ ਨੈਟਵਰਕ ਦੇ ਵਿਕਾਸ ਵਿੱਚ ਸਹਾਇਤਾ ਕਰੇਗਾ, ਲੋਕਾਂ ਅਤੇ ਵਸਤੂਆਂ ਦੀ ਨਿਰਵਿਘਨ ਆਵਾਜਾਈ ਨੂੰ ਸਮਰੱਥ ਕਰੇਗਾ ਅਤੇ ਨਗਰਪਾਲਿਕਾਵਾਂ ਅਤੇ ਸਥਾਨਕ ਉਦਯੋਗਾਂ ਨੂੰ ਵਧਣ ਫੁੱਲਣ ਦੇ ਹੋਰ ਮੌਕੇ ਪੈਦਾ ਕਰੇਗਾ। ਗ੍ਰਾਂਟ ਫੰਡਿੰਗ 10 ਖੇਤਰੀ ਹਵਾਈ ਅੱਡਿਆਂ ਨੂੰ ਵਪਾਰਕ ਮਾਮਲਿਆਂ ਦੇ ਵਿਕਾਸ ਅਤੇ ਬਿਹਤਰ ਹਵਾਈ ਅੱਡੇ ਦੇ ਬੁਨਿਆਦੀ ਢਾਂਚੇ ਅਤੇ ਹਵਾਈ ਆਵਾਜਾਈ ਲਈ ਸੰਭਾਵਨਾ ਅਧਿਐਨਾਂ ਵਿੱਚ ਸਹਾਇਤਾ ਕਰੇਗੀ। 10 ਖੇਤਰੀ ਹਵਾਈ ਅੱਡਿਆਂ ਦੀ ਸਹਾਇਤਾ ਲਈ ਕੁੱਲ $11,19,424 ਪ੍ਰਦਾਨ ਕੀਤੇ ਜਾ ਰਹੇ ਨੇ। ਇਸ ਮੌਕੇ ਐਲਾਨ ਕਰਦਿਆਂ ਮੰਤਰੀ ਡੇਵਿਡ ਡ੍ਰਿਸ਼ਨ ਨੇ ਕੀ ਕਿਹਾ, ਆਓ ਸੁਣਦੇ ਹਾਂ।
That's why I'm pleased to announce that our government is providing $1.1 million in grants to 10 regional airports to support their development all across the province. Now, this funding will support, or will actually go towards new business cases and feasibility studies to support improved airport infrastructure and planning. Now, the grants are being provided to the Red Deer Regional Airport, Lethbridge Airport, Cold Lake Regional Airport, Whitecourt Airport, the Lloydminster Municipal Airport, Peace River Regional Airport, the High Level Airport, Medicine Hat Regional Airport, Grande Prairie Airport, and the Fort McMurray International Airport. Now, the projects will also allow the airports to identify, explore, and prioritize improvements and opportunities to increase their economic competitiveness. The funded projects obviously vary in scope and size depending on the unique needs of the airports, such as airport certification to support scheduled air services, obtaining customs approval, airport commercial development, commercial air services, hangar development, and development of strategic business cases to restore their position as a regional transportation hub. Now, the projects will also support the business cases to attract new airlines, analyzing highest need routes, determining baseline capacities of airport infrastructure, and identifying capital asset rehabilitation and replacement requirements. So here in Red Deer, the $120,000 grant to the Red Deer Regional Airport.
ਦੱਸ ਦਈਏ ਕਿ ਇਹ ਪ੍ਰੋਜੈਕਟ ਨਵੀਆਂ ਏਅਰਲਾਈਨਾਂ ਨੂੰ ਆਕਰਸ਼ਿਤ ਕਰਨ, ਸਭ ਤੋਂ ਵੱਧ ਲੋੜੀਂਦੇ ਰੂਟਾਂ ਦਾ ਵਿਸ਼ਲੇਸ਼ਣ ਕਰਨ ਦੇ ਨਾਲ-ਨਾਲ ਹਵਾਈ ਅੱਡੇ ਦੇ ਬੁਨਿਆਦੀ ਢਾਂਚੇ ਦੀ ਬੇਸਲਾਈਨ ਸਮਰੱਥਾ ਨਿਰਧਾਰਿਤ ਕਰਨ ਅਤੇ ਪੂੰਜੀ ਸੰਪਤੀ ਦੇ ਪੁਨਰਵਾਸ ਅਤੇ ਬਦਲੀ ਦੀਆਂ ਲੋੜਾਂ ਦੀ ਪਛਾਣ ਕਰਨ ਲਈ ਹਵਾਈ ਸੇਵਾ ਕਾਰੋਬਾਰ ਦੇ ਕੇਸ ਦੀ ਸਿਰਜਣਾ ਦਾ ਵੀ ਸਮਰਥਨ ਕਰੇਗਾ। ਜ਼ਿਕਰਯੋਗ ਹੈ ਕਿ ਇਹ ਨਿਵੇਸ਼ ਹਵਾਬਾਜ਼ੀ ਖੇਤਰ ਨੂੰ ਵਧਾਉਣ ਅਤੇ ਆਰਥਿਕਤਾ ਵਿੱਚ ਵਿਭਿੰਨਤਾ ਲਿਆਉਣ ਲਈ ਅਲਬਰਟਾ ਦੀ ਵਚਨਬੱਧਤਾ ਨੂੰ ਦਰਸਾਉਂਦਾ ਹੈ। ਅਲਬਰਟਾ ਦੀ ਸਰਕਾਰ ਖੇਤਰੀ ਹਵਾਈ ਅੱਡਿਆਂ ਨਾਲ ਮਿਲ ਕੇ ਕੰਮ ਕਰਨਾ ਜਾਰੀ ਰੱਖ ਰਹੀ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਸੂਬੇ ਦੇ ਵਿੱਚ ਆਰਥਿਕ ਵਿਕਾਸ ਚੱਲ ਰਿਹਾ ਹੈ। ਇਸ ਦੇ ਨਾਲ ਹੀ ਇਹਨਾਂ ਹਵਾਈ ਅੱਡਿਆਂ ਦੇ ਰਾਹੀਂ ਦੂਜੇ ਸ਼ਹਿਰਾਂ ਦੇ ਨਾਲ ਜੁੜਨ ਦੀ ਵੀ ਕੋਸ਼ਿਸ਼ ਕੀਤੀ ਜਾਵੇਗੀ। ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਕਿੰਨੀਆਂ ਰਾਸ਼ਟਰੀ ਤੇ ਅੰਤਰਰਾਸ਼ਟਰੀ ਉਡਾਨਾਂ ਜਾਂਦੀਆਂ ਨੇ ਤੇ ਉਹਨਾਂ ਉਡਾਨਾਂ ਦਾ ਆਮ ਨਾਗਰਿਕਾਂ ਨੂੰ ਕੀ ਲਾਭ ਮਿਲਦਾ ਹੈ।
Ontario ਦੀ ਸਰਕਾਰ ਨੇ ਬਜਟ 2024 ਪੇਸ਼ ਕਰ ਦਿੱਤਾ ਹੈ ਤੇ ਹੁਣ ਸਰਕਾਰ ਫੰਡ ਜਾਰੀ ਕਰਨ ਦੇ ਵਿੱਚ ਰੁੱਝੀ ਹੋਈ ਹੈ। Ontario ਦੇ ਸਿੱਖਿਆ ਮੰਤਰੀ ਸਟੀਫਨ ਲੈਚੇ ਨੇ ਘੋਸ਼ਣਾ ਕੀਤੀ ਹੈ ਕਿ ਸਰਕਾਰ ਪੂਰੇ ਸੂਬੇ ਵਿੱਚ 60 ਸਕੂਲਾਂ ਦੇ ਨਿਰਮਾਣ ਅਤੇ ਵਿਸਥਾਰ ਵਿੱਚ ਸਹਾਇਤਾ ਕਰਨ ਲਈ 1.3 ਬਿਲੀਅਨ ਡਾਲਰ ਦਾ ਨਿਵੇਸ਼ ਕਰ ਰਹੀ ਹੈ।
Ontario ਸਰਕਾਰ 2024 ਦੇ ਬਜਟ ਤੋਂ ਬਾਅਦ ਪੂਰੇ ਸੂਬੇ ਵਿੱਚ ਸਕੂਲਾਂ ਦੇ ਨਿਰਮਾਣ ਅਤੇ ਵਿਸਥਾਰ ਲਈ 1.3 ਬਿਲੀਅਨ ਡਾਲਰ ਫੰਡ ਰੱਖੇਗੀ।
ਬੀਤੇ ਦਿਨੀਂ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਓਕਵਿਲ ਦੇ ਵਿੱਚ ਮੌਜੂਦ ਸੂਬੇ ਦੇ ਸਿੱਖਿਆ ਮੰਤਰੀ ਸਟੀਫਨ ਲੈਚੇ ਨੇ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਸਰਕਾਰ Ontario ਵਿੱਚ 60 ਸਕੂਲਾਂ ਦੇ ਨਿਰਮਾਣ ਅਤੇ ਵਿਸਥਾਰ ਵਿੱਚ ਸਹਾਇਤਾ ਕਰਨ ਦੀ ਯੋਜਨਾ ਬਣਾ ਰਹੀ ਹੈ। ਇਹ ਤੁਰੰਤ ਸਪਸ਼ਟ ਨਹੀਂ ਕੀਤਾ ਗਿਆ ਕਿ ਕਿੰਨੇ ਸਕੂਲਾਂ ਦਾ ਵਿਸਥਾਰ ਕੀਤਾ ਜਾਵੇਗਾ ਤੇ ਕਿੰਨੇ ਸਕੂਲਾਂ ਦਾ ਨਵਾਂ ਨਿਰਮਾਣ ਕੀਤਾ ਜਾਵੇਗਾ। ਵਿਸਥਾਰ ਨਾਲ ਕੁੱਲ 27,093 ਨਵੇਂ ਵਿਦਿਆਰਥੀ ਸਪੇਸ ਅਤੇ 1759 ਚਾਈਲਡ ਕੇਅਰ ਸਪੇਸ ਬਣਨ ਦੀ ਉਮੀਦ ਹੈ। ਇਸ ਮੌਕੇ ਸਿੱਖਿਆ ਮੰਤਰੀ ਨੇ ਐਲਾਨ ਕਰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
And of course, schools are the beating heart of our communities. Since 2018, our government has approved 248 new and expanded schools, totaling 100,000 new student spaces and 8,000 childcare spaces. We're talking about over $3 billion of investment dedicated to building schools by our province and to renew schools as well. That's over 100 schools under construction like this one as we speak, and 200 more in the pipeline that will start construction soon. We also unveiled a plan to cut construction timelines by half, saving both time and money and creating pressure on the system to get these jobs done faster. Now, today we're building on our plan to build new schools and opportunities for our kids by announcing that our government is more than doubling the school building fund to over $1.3 billion to build modern schools across this province faster. And this will represent the single largest investment in school building history. And for the first time, the government is more than doubling the funding that prioritizes shovel-ready schools along with joint use projects. This investment today, this historic investment today, this year alone will help us create 27,000 new student spaces for modern learning and more than 1,700 childcare spaces across this province within our schools.
ਦੱਸ ਦਈਏ, ਨਵੀਂ ਫੰਡਿੰਗ 2023-24 ਸਕੂਲੀ ਸਾਲ ਲਈ ਸਕੂਲ ਬੋਰਡਾਂ ਨੂੰ ਪ੍ਰਦਾਨ ਕੀਤੀ ਜਾਵੇਗੀ ਅਤੇ 2024 ਲਈ ਸਰਕਾਰ ਦੇ 214 ਬਿਲੀਅਨ ਡਾਲਰ ਦੇ ਬਜਟ ਦਾ ਇਹ ਹਿੱਸਾ ਹੈ। ਦੱਸ ਦਈਏ ਕਿ ਪਿਛਲੇ ਹਫ਼ਤੇ ਕੁਈਨਜ਼ ਪਾਰਕ ਵਿਖੇ ਵਿੱਤ ਮੰਤਰੀ ਪੀਟਰ ਬੈਥਨਫਾਲਵੀ ਦੇ ਦੁਆਰਾ ਬਜਟ 2024 ਪੇਸ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਸਿੱਖਿਆ ਨੂੰ ਲੈ ਕੇ, ਹਾਊਸਿੰਗ ਨੂੰ ਲੈ ਕੇ ਅਤੇ ਇਸ ਤੋਂ ਇਲਾਵਾ ਹੋਰ ਕਈ ਚੀਜ਼ਾਂ ਨੂੰ ਲੈ ਕੇ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੌਲੀ-ਹੌਲੀ ਸਰਕਾਰ ਇਸ ਬਜਟ ਦੇ ਰਿਪੀਟ ਜਿਸ ਤੋਂ ਬਾਅਦ ਹੌਲੀ-ਹੌਲੀ ਸਰਕਾਰ ਇਸ ਬਜਟ ਦੇ ਵਿੱਚ ਕੀਤੇ ਗਏ ਐਲਾਨਾਂ ਦਾ ਖੁਲਾਸਾ ਕਰ ਰਹੀ ਹੈ।
ਭਾਰਤ ਨਾਲ ਕੈਨੇਡਾ ਦੇ ਵਿਗੜੇ ਹੋਏ ਸੰਬੰਧ ਹਜੇ ਸੁਧਰੇ ਨਹੀਂ ਸਨ ਕਿ ਇਸ ਵਿਚਾਲੇ ਇੱਕ ਹੋਰ ਖੁਲਾਸਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਇਹਨਾਂ ਸੰਬੰਧਾਂ ਦੇ ਹੋਰ ਵਿਗੜਨ ਦੀ ਉਮੀਦ ਕੀਤੀ ਜਾ ਰਹੀ ਹੈ। ਦਰਅਸਲ 2019 ਅਤੇ 2021 ਦੀਆਂ ਚੋਣਾਂ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਨੂੰ ਲੈ ਕੇ ਖੁਫੀਆ ਏਜੰਸੀ ਦੇ ਦਸਤਾਵੇਜ਼ਾਂ ਨੇ ਇੱਕ ਨਵੀਂ ਚਿੰਤਾ ਛੇੜ ਦਿੱਤੀ ਹੈ। ਕੈਨੇਡੀਅਨ ਸੁਰੱਖਿਆ ਖੁਫੀਆ ਸੇਵਾ ਦੇ ਦਸਤਾਵੇਜ਼ਾਂ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਭਾਰਤ ਤੇ ਪਾਕਿਸਤਾਨ ਨੇ ਕੈਨੇਡਾ ਦੀਆਂ ਚੋਣਾਂ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕੀਤੀ ਸੀ।
ਕੈਨੇਡਾ ਦੀ ਜਾਸੂਸੀ ਏਜੰਸੀ ਨੇ ਬੀਤੀ ਦੇਰ ਰਾਤ ਜਨਤਕ ਕੀਤੇ ਦਸਤਾਵੇਜ਼ਾਂ ਵਿੱਚ ਕਿਹਾ ਹੈ ਕਿ ਭਾਰਤ ਅਤੇ ਪਾਕਿਸਤਾਨ ਦੀਆਂ ਸਰਕਾਰਾਂ ਨੇ 2019 ਅਤੇ 2021 ਵਿੱਚ ਕੈਨੇਡਾ ਦੀਆਂ ਸੰਘੀ ਚੋਣਾਂ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕੀਤੀ।
ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਦੁਆਰਾ ਲਿਖੇ ਇੱਕ ਗੈਰ ਵਰਗੀਕ੍ਰਿਤ ਸੰਖੇਪ ਅਨੁਸਾਰ 2021 ਵਿੱਚ ਭਾਰਤ ਸਰਕਾਰ ਦਾ Canada ਵਿੱਚ ਇੱਕ ਭਾਰਤੀ ਸਰਕਾਰੀ ਪ੍ਰੌਕਸੀ ਏਜੰਟ ਦੀ ਵਰਤੋਂ ਕਰਨ ਸਮੇਤ ਦਖਲ ਦੇਣ ਦਾ ਇਰਾਦਾ ਸੀ ਅਤੇ ਸੰਭਾਵਿਤ ਤੌਰ ਤੇ ਗੁਪਤ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਗਿਆ ਸੀ। CSIS ਨੇ ਲਿਖਿਆ ਹੈ ਕਿ 2 ਸਾਲ ਪਹਿਲਾਂ 2019 ਵਿੱਚ Canada ਵਿੱਚ ਪਾਕਿਸਤਾਨ ਸਰਕਾਰ ਦੇ ਅਧਿਕਾਰੀਆਂ ਨੇ Canada ਵਿੱਚ ਪਾਕਿਸਤਾਨ ਸਰਕਾਰ ਦੇ ਹਿੱਤਾਂ ਨੂੰ ਅੱਗੇ ਵਧਾਉਣ ਲਈ ਕੈਨੇਡੀਅਨ ਸੰਘੀ ਰਾਜਨੀਤੀ ਨੂੰ ਗੁਪਤ ਰੂਪ ਵਿੱਚ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ। ਸਖਤ ਮੁਲਾਂਕਣ ਉੱਤੇ ਦਸਤਾਵੇਜ਼ਾਂ ਵਿੱਚ ਸ਼ਾਮਿਲ ਹਨ ਜੋ ਵਿਦੇਸ਼ੀ ਦਖਲਅੰਦਾਜ਼ੀ ਦੀ ਜਾਂਚ ਦੇ ਸੰਘੀ ਕਮਿਸ਼ਨ ਦੇ ਹਿੱਸੇ ਵਜੋਂ ਪੇਸ਼ ਕੀਤੇ ਗਏ ਸਨ। ਜਨਤਕ ਜਾਂਚ 2019 ਅਤੇ 2021 ਦੀਆਂ ਸੰਘੀ ਚੋਣਾਂ ਵਿੱਚ ਚੀਨ, ਭਾਰਤ, ਰੂਸ ਅਤੇ ਹੋਰਾਂ ਦੁਆਰਾ ਸੰਭਾਵਿਤ ਦਖਲਅੰਦਾਜ਼ੀ ਦੀ ਜਾਂਚ ਕਰ ਰਹੀ ਹੈ। ਸਾਰੀਆਂ ਰਿਪੋਰਟਾਂ ਸਾਰਾਂਸ਼ਾਂ ਦੇ ਸੰਭਾਵਿਤ ਤੌਰ ਤੇ ਅਸਪਸ਼ਟ, ਸਿੰਗਲ ਸਰੋਤ ਜਾਂ ਅਧੂਰੇ ਹੋਣ ਬਾਰੇ ਸਾਵਧਾਨੀ ਦੇ ਨੋਟ ਰੱਖਦੀਆਂ ਨੇ। CSIS ਦੇ ਡਾਇਰੈਕਟਰ ਡੇਵਿਡ ਵਿਗਨੇਲਟ ਨੇ ਜਨਤਕ ਪੁੱਛਗਿੱਛ ਨੂੰ ਦੱਸਿਆ ਹੈ ਕਿ ਖੁਫੀਆ ਜਾਣਕਾਰੀ ਜ਼ਰੂਰੀ ਤੌਰ ਤੇ ਤੱਥ ਨਹੀਂ ਹੈ ਅਤੇ ਕਿਹਾ ਹੈ ਕਿ ਇਸ ਲਈ ਹੋਰ ਜਾਂਚ ਦੀ ਵੀ ਲੋੜ ਹੋ ਸਕਦੀ ਹੈ। Canada ਦੇ ਖਿਲਾਫ ਪਾਕਿਸਤਾਨ ਦੀ ਵਿਦੇਸ਼ੀ ਦਖਲਅੰਦਾਜ਼ੀ ਦੀ ਸਰਕਾਰ ਮੁੱਖ ਤੌਰ ਤੇ ਪਾਕਿਸਤਾਨ ਵਿੱਚ ਸਿਆਸੀ, ਸੁਰੱਖਿਆ ਅਤੇ ਆਰਥਿਕ ਸਥਿਰਤਾ ਨੂੰ ਉਤਸ਼ਾਹਿਤ ਕਰਨ ਅਤੇ ਭਾਰਤ ਦੇ ਵਧ ਰਹੇ ਵਿਸ਼ਵ ਪ੍ਰਭਾਵ ਦਾ ਮੁਕਾਬਲਾ ਕਰਨ ਲਈ ਸੀ। ਇੱਕ CSIS ਮੁਲਾਂਕਣ ਪੜ੍ਹਨ ਵਾਸਤੇ ਇਹ ਨੋਟ ਕੀਤਾ ਗਿਆ ਹੈ ਕਿ ਪਾਕਿਸਤਾਨ 2019 ਅਤੇ 2021 ਵਿੱਚ ਇੱਕ ਸੀਮਤ ਵਿਦੇਸ਼ੀ ਦਖਲਅੰਦਾਜ਼ੀ ਅਦਾਕਾਰ ਸੀ। 2019 ਦੀਆਂ ਚੋਣਾਂ ਦੇ ਮਾਮਲੇ ਵਿੱਚ CSIS ਨੇ 2019 ਦੀਆਂ ਚੋਣਾਂ ਦੇ ਮਾਮਲੇ ਵਿੱਚ ਕਿਹਾ ਹੈ ਕਿ ਕੈਨੇਡੀਅਨ ਸਰਕਾਰ ਨੇ ਵੋਟ ਤੋਂ ਪਹਿਲਾਂ ਖਤਰੇ ਨੂੰ ਘਟਾਉਣ ਦਾ ਉਪਾਅ ਕੀਤਾ, ਜਿਸ ਦਾ ਮਤਲਬ ਪਾਕਿਸਤਾਨ ਸਰਕਾਰ ਦੁਆਰਾ ਦਰਪੇਸ਼ ਵਿਦੇਸ਼ੀ ਦਖਲਅੰਦਾਜ਼ੀ ਦੇ ਖਤਰੇ ਨੂੰ ਘਟਾਉਣਾ ਸੀ। CSIS ਨੇ ਲਿਖਿਆ ਹੈ ਕਿ ਸਥਿਤੀ ਦੀ ਨਿਗਰਾਨੀ ਕੀਤੀ ਗਈ ਸੀ ਅਤੇ ਦਖਲਅੰਦਾਜ਼ੀ ਦੇ ਖਤਰੇ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਘਟਾਉਣ ਲਈ ਮੁਲਾਂਕਣ ਕੀਤਾ ਗਿਆ ਸੀ। CSIS ਦਾ ਇਹ ਵੀ ਕਹਿਣਾ ਹੈ ਕਿ ਉਸ ਦੀ ਖੁਫੀਆ ਜਾਣਕਾਰੀ ਦਰਸਾਉਂਦੀ ਹੈ ਕਿ ਭਾਰਤ ਦੀ ਸਰਕਾਰ ਨੇ 2019 ਅਤੇ 2021 ਦੀਆਂ ਸੰਘੀ ਚੋਣਾਂ ਵਿੱਚ ਵੀ ਦਖਲਅੰਦਾਜ਼ੀ ਕੀਤੀ ਸੀ। CSIS ਦਾ ਦੋਸ਼ ਹੈ ਕਿ 2021 ਵਿੱਚ ਭਾਰਤ ਸਰਕਾਰ ਦੀਆਂ ਵਿਦੇਸ਼ੀ ਦਖਲਅੰਦਾਜ਼ੀਆਂ ਦੀਆਂ ਗਤੀਵਿਧੀਆਂ ਚੋਣ ਵਾਲੇ ਜ਼ਿਲ੍ਹਿਆਂ ਦੀ ਇੱਕ ਛੋਟੀ ਜਿਹੀ ਗਿਣਤੀ ਤੇ ਕੇਂਦਰਿਤ ਸਨ। ਪਿਛਲੇ ਹਫ਼ਤੇ ਸ਼ੁਰੂ ਹੋਈ ਵਿਦੇਸ਼ੀ ਦਖਲਅੰਦਾਜ਼ੀ ਜਨਤਕ ਜਾਂਚ ਦੇ ਇਸ ਪੜਾਅ ਦੌਰਾਨ ਪਾਕਿਸਤਾਨ ਅਤੇ ਭਾਰਤ ਗਵਾਹੀ ਦਾ ਕੇਂਦਰ ਨਹੀਂ ਰਹੇ। ਇਹ ਕਾਰਵਾਈ ਮੁੱਖ ਤੌਰ ਤੇ ਚੀਨ ਦੁਆਰਾ ਕਥਿਤ ਵਿਦੇਸ਼ੀ ਦਖਲਅੰਦਾਜ਼ੀ ਲਈ ਤਿਆਰ ਕੀਤੀ ਗਈ ਹੈ, ਪਰ ਦੋ ਦੱਖਣ ਏਸ਼ੀਆਈ ਦੇਸ਼ ਪੁੱਛਗਿੱਛ ਤੇ ਰੱਖੇ ਗਏ ਨੇ ਤੇ ਹੋਰ ਦਸਤਾਵੇਜ਼ ਵਿੱਚ ਇਹ ਗੱਲ ਸਾਹਮਣੇ ਆਈ ਹੈ। ਰਾਜਨੀਤਿਕ ਪਾਰਟੀਆਂ ਨੂੰ ਜੂਨ 2019 ਦੀ ਇੱਕ ਸ਼੍ਰੇਣੀਬੱਧ CSIS briefing ਦਾ ਇੱਕ ਜਨਤਕ ਸਾਰ ਭਾਰਤ ਤੇ ਪਾਕਿਸਤਾਨ ਨੂੰ ਦੂਜੇ ਰਾਜ ਅਦਾਕਾਰਾਂ ਵਿੱਚ ਸੂਚੀਬੱਧ ਕਰਦਾ ਹੈ ਜੋ Canada ਵਿੱਚ ਦਖਲਅੰਦਾਜ਼ੀ ਵਿੱਚ ਸ਼ਾਮਿਲ ਹੋ ਸਕਦੇ ਨੇ।
SITE ਨੇ ਲਿਖਿਆ ਹੈ ਕਿ 2019 ਵਿੱਚ ਇਸ ਨੇ ਚੋਣਾਂ ਬਾਰੇ ਕੁਝ ਸਵਾਰੀਆਂ ਅਤੇ ਉਮੀਦਵਾਰਾਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਵਿਦੇਸ਼ੀ ਦਖਲਅੰਦਾਜ਼ੀ ਦੀਆਂ ਗਤੀਵਿਧੀਆਂ ਨੂੰ ਵੇਖਿਆ, ਜੋ ਮਨੁੱਖੀ ਏਜੰਟਾਂ ਦੀ ਵਰਤੋਂ ਰਾਹੀਂ ਚੀਨ ਤੋਂ ਕੁਝ ਹੱਦ ਤੱਕ ਭਾਰਤ ਅਤੇ ਪਾਕਿਸਤਾਨ ਤੋਂ ਨਿਰਦੇਸ਼ਿਤ ਸਨ। ਯਾਨੀ ਕਿ ਇਸ ਦੇ ਨਿਰਦੇਸ਼ ਭਾਰਤ ਅਤੇ ਪਾਕਿਸਤਾਨ ਤੋਂ ਆ ਰਹੇ ਸਨ ਤੇ ਇਸ ਦੇ ਵਿੱਚ ਚੀਨ ਦਾ ਵੀ ਸਹਿਯੋਗ ਸੀ। ਦਸਤਾਵੇਜ਼ ਵਿੱਚ ਅੱਗੇ ਕਿਹਾ ਗਿਆ ਹੈ ਕਿ ਕਿਸੇ ਵੀ ਗਤੀਵਿਧੀ ਨੇ ਅਪਰਾਧਕ ਜਾਂਚ ਨੂੰ ਅੱਗੇ ਵਧਾਉਣ ਲਈ ਥ੍ਰੈਸ਼ਹੋਲਡ ਨੂੰ ਪੂਰਾ ਨਹੀਂ ਕੀਤਾ। ਦਸਤਾਵੇਜ਼ ਵਿੱਚ ਪਾਕਿਸਤਾਨ ਬਾਰੇ ਇੱਕ ਹਿੱਸਾ ਦੱਸਿਆ ਗਿਆ ਹੈ, ਜਿਸ ਨੂੰ ਪੂਰੀ ਤਰ੍ਹਾਂ ਸੋਧਿਆ ਗਿਆ ਹੈ। ਭਾਰਤ ਤੇ SITE ਨੇ ਬਰੀਫਿੰਗ ਕਰਦਿਆਂ ਹੋਇਆਂ ਦੱਸਿਆ ਕਿ ਦੇਸ਼ ਸਰਗਰਮੀ ਦੇ ਨਾਲ ਵਿਦੇਸ਼ੀ ਦਖਲਅੰਦਾਜ਼ੀ ਕਰ ਰਿਹਾ ਹੈ ਅਤੇ ਕੈਨੇਡੀਅਨ ਰਾਜਨੀਤਿਕ ਹਸਤੀਆਂ ਨੂੰ ਨਿਸ਼ਾਨਾ ਬਣਾ ਰਿਹਾ ਹੈ। ਕੈਨੇਡਾ ਵਿੱਚ ਭਾਰਤੀ ਅਧਿਕਾਰੀਆਂ ਦੁਆਰਾ ਕੰਮ ਕਰਦੇ ਹੋਏ ਭਾਰਤ ਆਪਣੇ ਰਾਜਨੀਤਿਕ ਹਿੱਤਾਂ ਨੂੰ ਅੱਗੇ ਵਧਾਉਣ ਲਈ ਕੈਨੇਡੀਅਨ ਭਾਈਚਾਰਿਆਂ ਅਤੇ ਸਿਆਸਤਦਾਨਾਂ ਨੂੰ ਪ੍ਰਭਾਵਿਤ ਕਰਨ ਦੀਆਂ ਕਈ ਗਤੀਵਿਧੀਆਂ ਵਿੱਚ ਸ਼ਾਮਿਲ ਹੈ। ਵੇਖਣਾ ਇਹ ਹੋਵੇਗਾ ਕਿ ਇਸ ਜਾਣਕਾਰੀ ਦੇ ਸਾਹਮਣੇ ਆਉਣ ਤੋਂ ਬਾਅਦ ਭਾਰਤ ਅਤੇ ਕੈਨੇਡਾ ਦੇ ਸੰਬੰਧਾਂ ਦੇ ਵਿੱਚ ਹੋਰ ਕੀ ਅਹਿਮ ਮੋੜ ਵੇਖਣ ਨੂੰ ਮਿਲਦਾ ਹੈ।
ਕੈਨੇਡਾ ਵਿੱਚ ਪਹਿਲਾਂ ਹੀ ਘਰ ਖਰੀਦਣਾ ਮੁਸ਼ਕਲ ਸੀ ਤੇ ਆਉਣ ਵਾਲੇ ਸਮੇਂ ਵਿੱਚ ਇਸ ਦੇ ਹੋਰ ਮੁਸ਼ਕਲ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਕੁਝ ਸੂਬਿਆਂ ਵਿੱਚ ਘਰ ਸਸਤੇ ਨੇ ਤੇ ਕੁਝ ਵਿੱਚ ਘਰ ਖਰੀਦਣਾ ਜਿਵੇਂ ਸੋਨੇ ਦਾ ਮਹਿਲ ਬਣਾਉਣ ਦੇ ਬਰਾਬਰ ਹੋ ਗਿਆ ਹੈ। ਅਜਿਹੇ ਵਿੱਚ ਕੈਲਗਰੀ ਦੀ ਤੰਗ ਰੈਂਟਲ ਮਾਰਕੀਟ ਨੂੰ ਲੈ ਕੇ ਨਵੀਂ ਜਾਣਕਾਰੀ ਸਾਹਮਣੇ ਆਈ ਹੈ। 2024-25 ਵਿੱਚ ਘਰਾਂ ਦੀ ਕੀਮਤ ਵੱਧਦੀ ਰਹੇਗੀ, ਪਰ 2026 ਵਿੱਚ ਰਾਹਤ ਮਿਲਣ ਦੀ ਉਮੀਦ ਹੈ।
Canada Mortgage and Housing Corporation ਦੀ ਇੱਕ ਨਵੀਂ ਰਿਪੋਰਟ ਦੇ ਅਨੁਸਾਰ ਅਗਲੇ ਕੁਝ ਸਾਲਾਂ ਦੇ ਲਈ ਕੈਲਗਰੀ ਦੀ ਪਹਿਲਾਂ ਤੋਂ ਹੀ ਤੰਗ ਰੈਂਟਲ ਮਾਰਕੀਟ ਦੇ ਹੋਰ ਵੀ ਤੰਗ ਹੋਣ ਦੀ ਉਮੀਦ ਹੈ। ਭਵਿੱਖਬਾਣੀ ਕੀਤੀ ਜਾ ਰਹੀ ਹੈ ਕਿ ਕੈਲਗਰੀ ਮੈਟਰੋਪੋਲੀਟਨ ਖੇਤਰ ਲਈ ਕਿਰਾਏ ਦੀ ਖਾਲੀ ਦਰ, ਜੋ 2023 ਵਿੱਚ ਸਿਰਫ 1.4% ਸੀ, ਇਸ ਸਾਲ ਘਟ ਕੇ 1.1% ਅਤੇ ਫਿਰ 2025 ਵਿੱਚ 1% ਰਹਿ ਜਾਵੇਗੀ। ਫਿਰ ਦਰ 2026 ਵਿੱਚ ਥੋੜ੍ਹੀ ਜਿਹੀ ਘਟ ਕੇ 1.5% ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। ਦੱਸਿਆ ਜਾਂਦਾ ਹੈ ਕਿ ਕਿਰਾਏ ਵਿੱਚ ਵੀ ਵਾਧਾ ਜਾਰੀ ਰਹਿਣ ਦੀ ਉਮੀਦ ਹੈ। 2023 ਵਿੱਚ 14.3% ਦੀ ਛਾਲ ਮਾਰਨ ਤੋਂ ਬਾਅਦ $1695 CMHC ਦਾ ਕਹਿਣਾ ਹੈ ਕਿ ਦੋ ਬੈੱਡਰੂਮ ਯੂਨਿਟ ਦਾ ਔਸਤ ਕਿਰਾਇਆ ਸੀ। ਇਸ ਸਾਲ ਫਿਰ ਤੋਂ $1859 ਅਤੇ ਫਿਰ ਅਗਲੇ ਸਾਲ $1922 ਤੱਕ ਵਧਣ ਦੀ ਉਮੀਦ ਹੈ। $1951 ਦੇ ਅਨੁਮਾਨਿਤ ਔਸਤ ਕਿਰਾਏ ਦੇ ਨਾਲ 2026 ਵਿੱਚ ਉਸ ਤੇਜ਼ੀ ਨਾਲ ਵਿਕਾਸ ਦੇ ਹੌਲੀ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। CMHC ਭਵਿੱਖਬਾਣੀ ਕਰ ਰਿਹਾ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਇਸ ਦੇ ਉੱਚ ਇਮਾਰਤ ਦੇ ਦ੍ਰਿਸ਼ ਦੇ ਤਹਿਤ ਰਿਕਾਰਡ ਸਥਾਪਿਤ ਕਰਨਾ ਜਾਰੀ ਰੱਖਣ ਲਈ ਜਾਂ ਫਿਰ ਇਸ ਦੇ ਘੱਟ ਇਮਾਰਤ ਦੇ ਦ੍ਰਿਸ਼ ਵਿੱਚ ਸਮਤਲ ਹੋਣ ਲਈ ਹਰ ਕਿਸਮ ਦੇ ਹਾਊਸਿੰਗ ਸ਼ੁਰੂ ਹੋਣ ਦੀ ਭਵਿੱਖਬਾਣੀ ਕੀਤੀ ਗਈ ਹੈ। CMHC ਦੀ ਰਿਪੋਰਟ ਇਹ ਵੀ ਦੱਸਦੀ ਹੈ ਕਿ ਉਦਯੋਗ ਦੇ ਸਰੋਤ ਸੁਝਾਅ ਦਿੰਦੇ ਨੇ ਕਿ ਲੰਬੇ ਸਮੇਂ ਲਈ ਕਿਰਾਏ ਦੀ ਸਪਲਾਈ ਦੀ ਘਾਟ ਡਿਵੈਲਪਰਾਂ ਨੂੰ ਆਉਣ ਵਾਲੇ ਸਾਲਾਂ ਲਈ ਹੋਰ ਉਦੇਸ਼ ਨਿਰਮਿਤ ਰੈਂਟਲ ਬਣਾਉਣ ਲਈ ਉਤਸ਼ਾਹਿਤ ਕਰਦੀ ਰਹੇਗੀ। ਕਿਰਾਏ ਦੀਆਂ ਇਕਾਈਆਂ ਘੱਟ ਸਪਲਾਈ ਵਿੱਚ ਰਹਿਣਗੀਆਂ, ਕਿਉਂਕਿ ਮੰਗ ਆਬਾਦੀ ਦੇ ਵਾਧੇ ਦੁਆਰਾ ਘਰ ਦੀ ਮਾਲਕੀ ਵਿੱਚ ਘੱਟ ਗਤੀਸ਼ੀਲਤਾ ਦੇ ਨਾਲ ਚੱਲਦੀ ਰਹਿੰਦੀ ਹੈ।
CMHC ਨੂੰ ਇਹ ਵੀ ਉਮੀਦ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਮਜ਼ਬੂਤ ਮੰਗ ਦੇ ਬੁਨਿਆਦੀ ਤੱਤਾਂ ਦੇ ਕਾਰਨ ਘਰਾਂ ਦੀ ਵਿਕਰੀ ਦੀਆਂ ਕੀਮਤਾਂ ਵਿੱਚ ਵਾਧਾ ਹੋਵੇਗਾ। ਦੂਜੇ ਪਾਸੇ ਇਹ ਵੀ ਵੇਖਿਆ ਜਾ ਰਿਹਾ ਹੈ ਕਿ ਫੈਡਰਲ ਸਰਕਾਰ ਆਏ ਦਿਨ ਅਫੋਰਡੇਬਲ ਹਾਊਸਿੰਗ ਦੇ ਵਾਅਦੇ ਕਰ ਰਹੀ ਹੈ। ਸਰਕਾਰ ਦਾ ਕਹਿਣਾ ਹੈ ਕਿ ਤੇਜ਼ੀ ਨਾਲ ਹੋਰ ਘਰ ਬਣਾਏ ਜਾ ਰਹੇ ਨੇ ਅਤੇ ਅਜਿਹੇ ਘਰ ਕਿਫਾਇਤੀ ਹੋਣਗੇ ਜੋ ਲੋਕਾਂ ਦੇ ਲਈ ਖਰੀਦਣੇ ਵੀ ਸੌਖੇ ਹੋਣਗੇ। ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਫੈਡਰਲ ਸਰਕਾਰ ਆਪਣੇ ਵਾਅਦਿਆਂ ਤੇ ਬਰਕਰਾਰ ਰਹਿੰਦੀ ਹੈ ਜਾਂ ਫਿਰ ਆਉਣ ਵਾਲਾ ਸਮਾਂ ਅਫੋਰਡੇਬਲ ਹਾਊਸਿੰਗ ਨੂੰ ਲੈ ਕੇ ਕੀ ਰੁਖ ਲੈਂਦਾ ਹੈ।
ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਕਿਊਬਿਕ ਦੇ ਵਿੱਚ ਬਰਫੀਲੇ ਤੂਫਾਨ ਨੇ ਮਚਾਇਆ ਕਹਿਰ, ਲੱਖਾਂ ਘਰਾਂ ਦੀ ਬਿਜਲੀ ਹੋਈ ਗੁੱਲ। ਬਜਟ ਤੋਂ ਪਹਿਲਾਂ ਘੋਸ਼ਣਾਵਾਂ ਕਰਨ 'ਚ ਰੁੱਝੇ PM Trudeau, rental protection fund ਲਈ 1.5 ਬਿਲੀਅਨ ਡਾਲਰ ਦੇਣ ਦਾ ਐਲਾਨ। ਸੂਬੇ 'ਚ ਹਵਾਈ ਅੱਡੇ ਬਣਾਉਣ ਤੇ ਕੰਮ ਸ਼ੁਰੂ ਕਰ ਰਹੀ ਅਲਬਰਟਾ ਸਰਕਾਰ, ਮੰਤਰੀ ਡੇਵਿਨ ਡ੍ਰੇਸ਼ਨ ਨੇ ਦਿੱਤੀ ਜਾਣਕਾਰੀ। ਸਿੱਖਿਆ ਮੰਤਰੀ ਸਟੀਫਨ ਲੇਚੇ ਨੇ ਕੀਤੀ ਘੋਸ਼ਣਾ, 60 ਸਕੂਲਾਂ ਦੇ ਨਿਰਮਾਣ ਤੇ ਵਿਸਥਾਰ ਲਈ ਦਿੱਤਾ ਜਾ ਰਿਹਾ ਨਿਵੇਸ਼।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।